ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਸਾਰੇ ਜਾਣਦੇ ਹੀ ਹਾਂ ਪਿਛਲੇ ਹੀ ਦਿਨੀ rajveerjawanda ਦਾ, ਜੋ ਕਿ ਇੱਕ ਬਹੁਤ ਹੀ ਵਧੀਆ ਸਿੰਗਰ ਸਨ, ਉਹਨਾਂ ਦਾ ਦੇਹਾਂਤ ਹੋ ਗਿਆ ਅਤੇ ਕੱਲ੍ਹ ਉਹਨਾਂ ਦੇ ਫੁੱਲ ਚੁਗਣ ਦੀ ਰਸਮ ਸੀ ਜਿਹੜੀ ਕੀਤੀ ਗਈ ਅਤੇ ਪਰਸੋਂ ਹੀ ਉਹਨਾਂ ਦਾ ਸੰਸਕਾਰ ਹੈ ਜਿਹੜਾ ਕੀਤਾ ਗਿਆ ਸੀ। ਇਸ ਦੇ ਦੌਰਾਨ rajveer jawanda ਦੇ ਬਹੁਤ ਹੀ ਜ਼ਿਆਦਾ ਸੰਸਕਾਰ ਦੇ ਉੱਤੇ ਲੋਕ ਨੇ ਜਿਹੜੇ ਇਕੱਠੇ ਹੋਏ ਸੀ, ਜਾਣੀ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਬਹੁਤ ਹੀ ਜ਼ਿਆਦਾ ਉਹਨਾਂ ਦੇ ਸੰਸਕਾਰ ਦੇ ਉੱਤੇ ਇਕੱਠ ਹੋਇਆ ਸੀ। ਇਸੇ ਤਰ੍ਹਾਂ ਹੀ Gagan kokri ਵੀ ਉੱਥੇ ਹੀ ਸੀ। Gagan kokri ਨੇ ਹੁਣ ਆਪਣੀ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਉਸਨੇ ਸਾਰੀਆਂ ਗੱਲਾਂ ਕਹੀਆਂ ਅਤੇ ਬਹੁਤ ਹੀ ਜ਼ਿਆਦਾ ਲੋਕਾਂ ਤੇ ਭੜਾਸ ਕੱਢੀ ਵੀ ਪੰਜਾਬੀ ਇਸ ਗੱਲ ਤੋਂ ਥੱਲੇ ਲੱਗ ਜਾਂਦੇ ਹਨ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ rajveer jawanda ਦੀ ਸਪੋਰਟ ਕੀਤੀ ਜਾਂ ਉਸਦੇ ਸੰਸਕਾਰ ਦੇ ਉੱਤੇ ਲੋਕ ਗਏ ਅਤੇ ਉਸ ਦੇ ਨਾਲ ਹੀ ਉਹਨਾਂ ਨੇ ਉੱਥੇ ਜਾ ਕੇ ਬਹੁਤ ਹੀ ਜ਼ਿਆਦਾ ਸ਼ਰਮਨਾਕ ਕਾਰਾ ਏ ਜਿਹੜਾ ਕੀਤਾ ਏ। Gagan kokri ਨੇ ਲਾਈਵ ਹੋ ਕੇ ਦੱਸਿਆ ਕਿ rajveer jawanda ਦੇ ਸੰਸਕਾਰ ਦੇ ਉੱਤੇ ਘੱਟੋ ਘੱਟ 50-60 ਬੰਦੇ ਅਜਿਹੇ ਸੀ ਜਿਹੜੇ ਕਿ ਚੋਰ ਸੀ। ਉਹਨਾਂ ਲੋਕਾਂ ਨੇ ਬਹੁਤ ਹੀ ਸਾਰੇ ਸਿੰਗਰਾਂ ਦੇ ਵੀ, ਇੱਥੋਂ ਤੱਕ ਕਿ ਆਮ ਲੋਕਾਂ ਦੇ, ਸਿੰਗਰਾਂ ਦੇ, ਸਭ ਦੇ ਫੋਨ ਚੋਰੀ ਕੀਤੇ ਅਤੇ ਬਹੁਤ ਹੀ ਸਾਰੇ ਪੈਸੇ ਵੀ ਇਕੱਠੇ ਕੀਤੇ, ਕਿਉਂਕਿ ਉਹ ਜੇਬਾਂ ਕੱਟ ਰਹੇ ਸੀ। Gagan kokri ਨੇ ਦੱਸਿਆ ਵੀ ਮੇਰਾ ਵੀ ਫੋਨ, ਜਸਵੀਰ ਜੱਸੀ ਗਾਇਕ ਹੈ, ਉਹਨਾਂ ਦਾ ਵੀ ਫੋਨ ਹੈ ਜਿਹੜਾ ਚੋਰੀ ਹੋ ਗਿਆ ਅਤੇ ਇਸ ਦੇ ਨਾਲ ਹੀ ਬਹੁਤ ਸਾਰੇ ਲੋਕਾਂ ਨੇ ਹਜੇ ਬਿਆਨਬਾਜ਼ੀ ਨਹੀਂ ਕੀਤੀ। Gagan kokri ਨੇ ਕਿਹਾ ਵੀ ਇਹ ਹੌਲੀ ਹੌਲੀ ਸਾਰਾ ਕੁਝ ਸਾਹਮਣੇ ਆ ਜਾਊਗਾ, ਜਿਨ੍ਹਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗਦਾ ਹੈ ਵੀ ਉਹ ਚੋਰ ਬੰਦੇ ਕੌਣ ਸੀ ਜਿਨ੍ਹਾਂ ਨੇ ਇੰਨੇ ਦੁੱਖ ਦੇ ਟਾਈਮ ਦੇ ਵਿੱਚ ਵੀ rajveer jawanda ਦੇ ਅਜਿਹੇ ਟਾਈਮ 'ਤੇ ਵੀ ਇੱਦਾਂ ਹੀ ਮਜ਼ਾਕ ਦਾ ਪਾਤਰ ਸਾਰਿਆਂ ਨੂੰ ਬਣਾ ਦਿੱਤਾ ਅਤੇ ਉਹਨਾਂ ਦੀ ਸੁਰਤ ਸਿਰਫ ਚੋਰੀਆਂ ਕਰਨ ਦੇ ਵਿੱਚ ਸੀ ਅਤੇ ਲੋਕਾਂ ਦੀਆਂ ਜੇਬਾਂ ਕੱਟਣ ਦੇ ਵਿੱਚ ਸੀ, ਜੋ ਕਿ ਸਾਡੇ ਲਈ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਹੈ। ਅਜਿਹੇ ਦੁੱਖ ਦੇ ਵਿੱਚ ਅਜਿਹਾ ਕੁਝ ਅਜਿਹੇ ਲੋਕਾਂ ਨੂੰ ਹੀ ਸੁੱਝਦਾ ਹੈ ਜਿਨ੍ਹਾਂ ਦੀ ਜ਼ਮੀਰ ਹੈ ਜਿਹੜੀ ਮਰੀ ਹੁੰਦੀ ਹੈ। Gagan kokri ਨੇ ਦੱਸਿਆ ਵੀ ਘੱਟੋ ਘੱਟ ਆਈਫੋਨ ਵੀ ਬਹੁਤ ਜ਼ਿਆਦਾ ਸੀਗੇ ਜਿਹੜੇ ਉਹਨਾਂ ਨੇ ਚੋਰੀ ਕੀਤੇ ਨੇ, ਕਿਉਂਕਿ ਇੱਕ ਆਈਫੋਨ ਲੱਖ ਡੇਢ ਲੱਖ ਦਾ ਤਾਂ ਜ਼ਰੂਰ ਹੁੰਦਾ ਹੀ ਹੈ।